ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਨਾਣਾਸ਼ਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਨਾਣਾਸ਼ਈ ਨਹੀਂ ਚਲੇਗੀ ਜਿੰਦਾਬਾਦ ਜਿੰਦਾਬਾਦ ਨਗਰ ਨਿਗਮ ਪਿੰਡਰ ਮੁਰਦਾਬਾ ਮਾਣਾ ਵਿਕੀਕ ਲੈਣਾ ਮੈਂ ਸਫਾਈ ਕਰਮਚਾਰੀ ਪ੍ਰਧਾਨ ਆ ਜੀ ਇਥੋਂ ਨਗਰ ਨਿਗਮ ਬਟਾਲਾ ਤੋਂ ਸਲਾ ਸਰ ਜਦੋਂ ਦੇ ਨਵੇਂ ਕਮਿਸ਼ਨਰ ਆਏ ਦੇ ਆ ਉਦੋਂ ਦਾ ਹੀ ਕੋਈ ਨਾ ਜਾਤ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਾਨਾਸ਼ਈ ਮਲਾਜਮਾਂ ਤੇ ਜਿਤਾਉਣਾ ਚਾਹੁੰਦੇ ਆ ਦੋ ਚਾਰ ਵਾਰੀ ਇਹਨਾਂ ਨੇ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਮੁਲਾਜ਼ਮ ਆਪਣੀ ਡਿਊਟੀਆਂ ਦੇ ਨਹੀਂ ਜਾਂਦੇ ਜਨਾ ਮੁਲਾਜ਼ਮ ਘੈਰ ਆ ਜਰਾ ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾਂ ਚ 1921 ਦਾ ਫਰਕ ਵੀ ਹੋ ਸਕਦਾ ਉਹ ਆਪਾਂ ਚੀਜ਼ ਨੂੰ ਅਪਲਾਈਜ਼ ਕਰਦੇ ਆ ਪਰ ਸਾਨੂੰ ਇਹ ਚੀਜ਼ ਦਾ ਸੰਜੋਗ ਆ ਕਿ 283 ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ 59 ਕਰਮਚਾਰੀ ਜਿਹੜੇ ਗ੍ਰੇਟੈਸਟ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ 75 ਤੋਂ 80 ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ ਬਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ ਪ੍ਰੋਪਰ ਡਿਟੇਲ ਬਣਾ ਕੇ ਦਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਆ 'ਚ ਕੰਮ ਕਰਦਾ ਪਿਆ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ ਉਹਦੇ باوجود ਕੱਲ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਆ ਮੀਟਿੰਗ ਦੇ ਸਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਆ 10 ਤੋਂ 12 ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ ਪਰ ਜਦੋਂ ਬੁਲਾਇਆ ਗਿਆ ਵਾ ਤਾਂ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ ਜਦੋਂ ਬਲਾਗ ਆਵਾ ਤੇ ਸਾਨੂੰ ਪਹਿਲੇ ਬਾਰ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵਾ ਵੀ ਕੌਣ ਬਾਹਰ ਆਇਆ ਵਾ ਉਹਦਾ ਇੱਕ ਨਾਮ ਲੈ ਕੇ ਦਿੱਤਾ ਜਾਏ ਕੀ ਗੱਲ ਕਮਿਸ਼ਨਰ ਨੇ ਇਹ ਨਹੀਂ ਪਤਾ ਵੀ ਸਪਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ ਪਰ ਇਹ ਨਹੀਂ ਪਤਾ ਵੀ ਸਪਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਸਾਨੂੰ ਇਹ ਕਹਿ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲੈ ਕੇ ਭੇਜੋ 10 ਮਿੰਟ ਵੇਟ ਕਰੋ ਫਿਰ ਫਿਰ ਆਪਾਂ ਬਾਹਰ ਖਲੋਗੇ 10 ਮਿੰਟ ਇੰਤਜ਼ਾਰ ਕੀਤਾ ਕਿਉਂਕਿ ਸਾਨੂੰ ਪਤਾ ਹੀ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ ਅੰਦਰ ਗਏ ਆ ਕੁਝ ਗੱਲਾਂ ਕੰਮ ਦੇ ਸਬੰਧ ਨਾਲ ਹੀ ਕੁਝ ਸਾਡੀਆਂ ਮੁਸ਼ਕਲਾਂ ਹੀ ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਗੇ ਰੱਖੀਆਂ ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਹੀ ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ ਅਸੀਂ ਪੇਪਰ ਵਰਕ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਦੇ ਕਿ 400 ਜਾਂ 450 EMPLOYEES ਆ ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ ਇਹ ਬੰਦੇ ਆਪਣੀ ਡਿਊੜੀਆਂ ਤੇ ਆ ਰਹੇ ਆ ਜਿਹੜਾ ਨਹੀਂ ਆ ਰਿਹਾ ਅਸੀਂ ਖੁਦ ਵੀ ਐਜ਼ ਅ ਯੂਨੀਅਨ ਪ੍ਰਧਾਨ ਮੈਂ ਕਹਿ ਰਹੇ ਆ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਿਹਾਗਾ ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗੇ ਅਸੀਂ ਉਹਦਾ ਪੱਖ ਨਹੀਂ ਲਵਾਂ ਪਰ ਜਿਹੜੇ ਬੰਦੇ ਕੰਮ ਕਰਦੇ ਪਿਆ ਤੁਸੀਂ ਉਹਨਾਂ ਨੂੰ ਵੀ ਕਹੋ ਕਿ ਇਹ ਬੰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਕੰਮ ਨਹੀਂ ਕਰਦੇ ਫਿਰੇ ਤੋਂ ਤੁਸੀਂ ਖਾਰਜ ਕਰ ਦਿਓ ਕਿ ਇਹ ਬੰਦੇ ਕੰਮ ਨਹੀਂ ਕਰਦੇ ਫਿਰ ਉਸ ਤੋਂ ਬਾਅਦ ਨਹੀਂ ਜੀ ਮੈਨੂੰ ਤਾਂ ਸਰਕਾਰ ਦੇ ਹੁਕਮ ਆ ਮੈਨੂੰ ਤਾਂ ਸਰਕਾਰ ਨੇ ਕਿਹਾ ਦਾ ਜੋ ਮੈਨੂੰ ਸਰਕਾਰ ਕਹੇਗੀ ਮੈਂ ਤਾਂ ਉਹ ਕਰਨਾ ਮੈਂ ਤੁਹਾਡੇ ਕੋ 8 ਘੰਟੇ ਡਿਊਟੀ ਲੈਣੀ ਆ ਨਾ 5 ਮਿੰਟ ਵੱਧ ਲੈਣੀ ਆ ਔਰ ਨਾ ਹੀ 5 ਮਿੰਟ ਘੱਟ ਲੈਣੀ ਆ ਇਹ ਕਿਤੇ ਬੰਦੇ ਫੌਜ ਚ ਲੱਗੇ ਰਹੇ ਜਿੰਨਾਂ ਕੋ 8 ਘੰਟੇ ਡਿਊਟੀ ਲੈਣੀ ਅੱਗੇ ਇਦਾਂ ਕੰਮ ਚੱਲਦੇ ਰਹੇ ਉਹਨਾਂ ਦਾ ਮਕਸਦ ਇਹ ਆ ਕਿ ਮੈਂ ਮਲਾਜਮਾਂ ਨੂੰ ਦਬਾ ਕੇ ਰੱਖਣਾ ਵਾ ਮੈਂ ਤਾਂ ਨਾ ਸ਼ਾਇਦ ਥੱਲੇ ਕ ਜਿਸ ਤਰ੍ਹਾਂ ਕਿ ਦਫਤਰ ਨੂੰ ਦੱਬਿਆਦਾ ਵਾ ਓਦਾਂ ਹੀ ਉਹ ਕਹਿੰਦੇ ਆਪਾਂ ਸਫਾਈ ਕਰਮਚਾਰੀਆਂ ਨੂੰ ਦੱਬ ਲਈਏ ਇਹ ਕਦੀ ਹੋ ਨਹੀਂ ਸਕਦਾ ਨੰਬਰ 2 ਇਹ ਜਿਹੜੀਆਂ ਨਿੱਕੇ ਨਿੱਕੇ ਗੱਲਾਂ ਕਹਿ ਰਹੇ ਨੇ ਆ ਕਿ ਤੁਹਾਡੇ ਮੁਲਾਜ਼ਮ ਘਟਾ ਆ ਜਾਂ ਤੁਹਾਡੇ ਬੰਦੇ ਡਿਊਟੀ ਤੇ ਨਹੀਂ ਜਾਂਦੇ ਜਾਂ ਤੁਸੀਂ ਉਹਨਾਂ ਕੋ ਪੈਸੇ ਲੈਂਦੇ ਆ ਕੀ ਗੱਲ ਸਾਰੀ ਕਰਪਸ਼ਨ ਆ ਜਿਹੜੇ ਕਰਮਚਾਰੀਆਂ ਤੇ ਆ ਗਈ ਆ ਦਫਤਰ ਵਾਲੇ ਸੋਨੇ ਦੇ ਬਣੇਦੇ ਆ ਉਹ ਬੜੇ ਸੱਚੇ ਆ ਦਫਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਰਮਚਾਰੀਆਂ ਤੋਂ ਬਿਨਾ ਕੋਈ ਕਰਪਸ਼ਨ ਨਹੀਂ ਗਈ ਸਾਰੀ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਕਮਿਸ਼ਨਰ ਦੀ ਆ ਕਿਉਂਕਿ ਇਹਨਾਂ ਨੇ ਮੌਜੂਦਾ ਸਾਡੀ ਸਿਟਿੰਗ ਦੇ ਵਿੱਚ ਮੌਜੂਦਾ ਸਾਡੇ ਬੰਦੇ ਦੇ ਵਿੱਚ ਸਾਨੂੰ ਇਹ ਕਹੇ ਵੀ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਛੱਡ ਦਿਓ ਨੰਬਰ 2 ਸਾਨੂੰ ਇਹ ਵੀ ਗੱਲ ਕਹੀ ਗਈ ਆ ਜੇ ਤੁਸੀਂ ਵਿਰੋਧ ਕਰਨਾ ਤਾਂ ਪੰਜਾਬ ਸਰਕਾਰ ਦਾ ਕਰੋ ਔਨ ਦਾ ਟੇਬਲ ਉਹਨਾਂ ਨੇ ਇਹ ਗੱਲ ਕਹੀ ਠੀਕ ਆ ਜੇ ਸਰਕਾਰ ਦੀ ਗੱਲ ਆਈ ਤੇ ਇਸ ਹਮੇਸ਼ਾ ਵਿਰੋਧ ਕਰਦੇ ਆਂ ਪਰ ਉਹਨੂੰ ਸਰਕਾਰ ਦਾ ਹੀ ਵਿਰੋਧ ਕਰਾਂਗੇ ਜਦੋਂ ਸਰਕਾਰ ਨੇ ਤੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਸਾਡੇ ਵਿਧਾਇਕ ਉਹਨਾਂ ਨੇ ਤੇ ਕੋਈ ਗੱਲ ਨਹੀਂ ਕੀਤੀ ਇਹ ਕੱਲਾ ਹੀ ਆ ਕੇ ਸਾਡੇ 'ਤੇ ਤਾਣਾ ਸ਼ੇ ਕਰੀ ਜਾਏਗਾ ਮੈਂ ਕਹਾਂ ਜੀ ਮੁਕੰਮਲ ਤੌਰ ਤੇ ਬੰਦਾ ਮੇਰੇ ਨਾਲ ਸਪੈਸ਼ਲੀ ਟੇਬਲ ਟॉक ਤੇ ਜਦੋਂ ਗੱਲ ਚੱਲਦੀ ਪਈ ਆ ਸਪੈਸ਼ਲੀ ਮੈਨੂੰ ਕਿਹਾ ਗਿਆ ਵਾ ਤੂੰ ਵਰਲਡ ਇੱਕ ਬੋਲਿਆ ਗਿਆ ਵਾ ਤੂੰ ਨਹੀਂ ਗੱਲ ਕਰਨੀ ਮੈਂ 450 ਬੰਦੇ ਦਾ ਚੁਣਿਆ ਨੁਮਾਇੰਦਾ ਵਾਂ ਮੈਂ ਕੱਲ ਵੀ ਇਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਤੁਸੀਂ ਆਪਣੀ ਲੈਂਗੁਏਜ ਨੂੰ ਸੁਧਾਰੋ ਤੂੰ ਨਾ ਕਹੋ ਜੇ ਤੁਹਾਨੂੰ ਇੰਨਾ ਇਤਰਾਜ਼ ਆ ਤੇ ਮੇਰੇ ਨਾਂ ਨਾਲ ਮੈਨੂੰ ਬੁਲਾਇਆ ਜਾਏ ਵਿਕੀ ਕਲਿਆਣ ਮੇਰਾ ਨਾਮ ਆ ਤੁਸੀਂ ਵਿਕੀ ਕਲਿਆਣ ਬੋਲੋ ਤੁਸੀਂ ਮੈਨੂੰ ਤੂੰ ਨਹੀਂ ਕਹਿ ਸਕਦੇ ਉਹਦਾ ਇੱਕ ਕਾਰਨ ਹੀ ਅਸੀਂ ਕੱਲ ਵੀ ਚਾਹੁੰਦੇ ਅੰਦਰ ਵੀ ਹੱਲਾ ਗੁੱਲਾ ਕਰ ਸਕਦੇ ਸੀ فیر ਇਹਨਾਂ ਨੇ ਕਹਨਾ ਹੀ ਕਰਮਚਾਰੀ ਗਲਤ ਆ 10-20 ਬੰਦੇ ਆਏ ਗੁੰਡਾਗਰਦੀ ਕਰਕੇ ਰੋਲਾ ਪਾ ਕੇ ਚਲੇ ਗਏ ਔਨ ਰਿਕਾਰਡ ਕਮਿਸ਼ਨਰ ਦੇ ਦਫਤਰ ਦੀ 1:30 ਤੋਂ 2-3 ਵਜੇ ਤੱਕ ਦੀ ਫੁਟੇਜ ਘਟਾ ਲੋ ਜੇ ਕਿਸੇ ਸਫਾਈ ਕਰਮਚਾਰੀ ਨੇ ਫਾਲਤੂ ਸ਼ਬਦ ਬੋਲਿਆ ਉਹ ਜ਼ਿੰਮੇਵਾਰ ਆ ਪਰ ਅੱਜ ਜਿਹੜੀ ਹੜਤਾਲ ਹੋਈ ਆ ਉਹਦਾ ਮੁੱਖ ਕਾਰਨ ਇਹੀ ਆ ਨਗਰ ਨਿਗਮ ਕਮਿਸ਼ਨਰ ਜਿਨਨੇ ਸਾਡੇ ਸਾਹਮਣੇ ਕਿਹਾ ਵਾ ਜੇ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਚੱਲਿਆ ਜਾਂਦਾ ਤੁਸੀਂ ਕੰਮ ਨਹੀਂ ਕਰਦੇ ਤਾਂ ਆਪਣਾ ਕੰਮ ਛੱਡ ਦਿਓ ਇਹ ਨੌਕਰੀਆਂ ਸਾਨੂੰ ਕਮਿਸ਼ਨਰ ਨੇ ਦਿਤੀਆਂ ਆ ਜਿਹੜੇ ਸਾਡੇ ਸਰਕਾਰੀ ਕਰਮਚਾਰੀ ਐਨੇ ਨਹੀਂ ਦੇਰ ਤੇ ਲੱਗੇ ਰਹੇ ਆ ਇਹ ਕਮ ਹੁਣ ਹੜਤਾਲ ਕਿੰਨੇ ਦਿਨ ਚੱਲੇਗੀ ਜੀ ਦੇਖੋ ਜੀ ਜਦੋਂ ਤੱਕ ਕੋਈ ਇਹਦਾ ਵੇਰਵਾ ਨਹੀਂ ਨਿਕਲਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਮੰਗਾ ਨਹੀਂ ਮੰਗੀ ਕਰਦੇ ਮੰਗਾ ਇਹ ਆ ਜਿਹੜੇ ਸਪਾਈ ਕਰਮਚਾਰੀ ਕੰਮ ਕਰਦੇ ਪਿਆ ਘਰਾਂ ਪਰਿਵਾਰਾਂ ਵਾਲਿਆ ਸੈਲਫ ਰਿਸਪੈਕਟ ਰੱਖਦਾ ਬੰਦਾ ਕਿ ਨਹੀਂ ਰੱਖਦਾ ਹੁਣ ਆਪਾਂ ਉਹਨੂੰ ਕਮਿਸ਼ਨਰ ਨਹੀਂ ਕਹਾਵਾਂਗੇ ਉਹ ਤਾਂ ਤਾਨਾਸ਼ਹੀ ਅਫਸਰ ਆ ਕਈ ਅਫਸਰ ਆਏ ਕਈ ਗਏ ਆਪਾਂ ਤਾਂ ਬਟਾਲੇ 'ਚ ਰਹਿਣਾ ਵਾ ساری ਉਮਰ ਹੀ ਬਟਾਲੇ 'ਚ ਰਹਿਣਾ ਵਾ ਤੇ ਨੌਕਰੀ ਕਰਦੇ ਪਏ ਕਿਸੇ ਦੀ ਗੁਲਾਮੀ ਨਹੀਂ ਕਰਦੇ ਪਏ ਤੇ ਨਾ ਕਰੀ ਇਹੀ ਗੁਲਾਮੀ ਬਰਦਾਸ਼ਤ ਕੀਤੀ ਆ ਇਹ ਕਾਰਨ ਆ ਜੀ ਕੱਲ ਸਾਡੇ ਯੂਨੀਅਨ ਪ੍ਰਧਾਨਕ ਕੁਸ਼ਨਰ ਸਾਹਿ ਉਹਨਾਂ ਨਾਲ ਕੋ ਮੀਟਿੰਗ ਸੀ ਉਹਨਾਂ ਨੇ ਬੁਲਾਇਆ ਨਹੀਂ ਸਾਨੂੰ ਬੁਲਾ ਕੇ ਵੀ ਸਾਡੇ ਪ੍ਰਧਾਨ ਦੇ ਰਿਸਪੈਕਟ ਨਹੀਂ ਕੀਤੀ ਗਈ ਤੂੰ ਤੜਾਕ ਕਰਕੇ ਬੁਲਾਇਆ ਗਿਆ ਵਾ ਜੋ ਕਿ ਬਰਦਾਸ਼ਤ ਦੇ ਲਾਇਕ ਨਹੀਂ ਹੈਗਾ ਅਸੀਂ ਉਹਨਾਂ ਨੂੰ ਪੂਰੀ ਰਿਸਪੈਕਟ ਦਈਏ ਤੇ ਸਾਡੇ ਪ੍ਰਧਾਨ ਨੂੰ ਤੂੰ ਤੜਾਕ ਕਰਕੇ ਬੁਲਾਇਆ ਜਾਏ ਕੀ ਰੀਜ਼ਨ ਕੋਈ ਗੱਲ ਹੋਈ ਹੋਵੇਗੀ ਕੋਈ ਰੀਜ਼ਨ ਨਹੀਂ ਜੀ ਸਾਡਾ ਰੀਜ਼ਨ ਇਹ ਹੋਇਆ ਜੀ ਵੀ ਅਸੀਂ ਕੰਮ ਕਰਦੇ ਆ ਕੰਮ ਕਰਕੇ ਵੀ ਇਹ ਬਰਦਾਸ਼ਤ ਨਹੀਂ ਆਪਾਂ ਸਾਨੂੰ ਕਰਦੇ ਸਾਨੂੰ ਇਹ ਸਮਝਾਇਆ ਜਾਂਦਾ ਵਾ ਵੀ ਅਸੀਂ ਭੇਡ ਬੱਕਰੀ ਹੈਗੇ ਵਾ ਜਿੱਧਰ ਮੱਠੀ ਸਾਨੂੰ ਚਾਰੀਏ ਉਹ ਤੇ ਅਸੀਂ ਕੰਮ ਕਰੀ ਜਾਈਏ ਕੋਈ ਕੰਮ ਨਹੀਂ ਆਦਾ ਮੰਗੇ ਹੋਏ ਜੀ ਜਾਂਦੇ ਸਾਡੇ ਨਾਲ ਸਹੀ ਤਰੀਕੇ ਨਾਲ ਬੋਲ हां ਕੋਈ ਵੀ ਜੇ ਕੰਮ ਕਾਰਪੋਰੇਸ਼ਨ ਦੇ ਵਿੱਚ ਹੁੰਦਾ ਵਾ ਜਾਂ ਕੋ ਠੇਕੇਦਾਰੀ ਦਾ ਸਿਸਟਮ ਦਾ ਕੰਮ ਹੁੰਦਾ ਵਾ ਜਾਂ ਕੋ ਬੰਦੇ ਰੱਖੇ ਜਾਂਦੇ ਆ ਸਾਡੇ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਲਿਆਇਆ ਜਾ। ਉਹਨਾਂ ਨੂੰ ਦੱਸਿਆ ਜਾਏ ਵੀ ਕਾਰਪੋਰੇਸ਼ਨ ਚ ਆਮ ਮਜ਼ਦੂਰ ਰੱਖੇ ਜਾ ਰਹੇ ਆ। ਆਮ ਮਜ਼ਦੂਰ ਰੱਖੇ ਜਾਣਗੇ ਤੇ ਪ੍ਰਧਾਨ ਜੀ ਤੁਹਾਡਾ ਕੀ ਵੇਵਾ ਵਾ? ਜੇ ਇਹਦੇ ਸਾਡੇ ਪ੍ਰਧਾਨ ਜੀ ਇਸ ਗੱਲਾਂ ਤੋਂ ਸੰਤੁਸ਼ਟ ਨੇ ਤੇ ਫੇਰ ਹੀ ਠੇਕੇਦਾਰੀ ਚੱਲੇਗੀ। ਬਗੈਰ ਠੇਕੇਦਾਰੀ ਇਹ ਨਹੀਂ ਚੱਲਣ ਦਾ। ਹਾਂਜੀ। ਨਾਇਕ ਯੂਨੀਅਨ ਦਾ ਨੁਮਾਇੰਦਾ ਵਾ ਤੇ ਆਪਾਂ ਸਾਡੀ ਸਾਰੀ ਯੂਨੀਅਨ ਸਾਡੇ ਸਾਰੇ ਮੁਲਾਜ਼ਮ ਤਹਿ ਦਲੋਂ ਕਮੇਟੀ ਦਾ ਕੰਮ ਕਰਦੇ ਆ ਰਹੇ ਆ ਪਰ ਕਮਿਸ਼ਨਰ ਸਾਹਿਬ ਤੁਹਾਡੇ ਦਨ ਨਿਆਂਇਕ ਰੋਪਾ ਕੇ ਤੇ ਕੁਝ ਪਰਸਨਲ ਅਟੈਂਸ਼ਨ ਲੈ ਕੇ ਤੁਹਾਡੇ ਦਨ ਨਿਆਂਇਕ ਰੋਪਾਇਆ ਜਾ ਰਿਹਾ ਜੋ ਮੁਲਾਜ਼ਮ ਬਰਦਾਸ਼ਤ ਨਹੀਂ ਕਰਨਗੇ ਤੇ ਨਾ ਸਾਡੀ ਯੂਨੀਅਨ ਬਰਦਾਸ਼ਤ ਕਰੇਗੀ ਤੁਹਾਨੂੰ ਕੰਮ ਜਿਆਦਾ ਤੁਹਾਨੂੰ ਕੰਮ ਤੋਂ ਘਟਦਾਂਗੇ ਤੁਹਾਡੀ ਡਿਊਟੀ ਜੇ ਜਦੋਂ ਇਹਨੇ ਕਰਦਾਂਗੇ ਸਾਡੇ ਮੁਲਾਜ਼ਮ ਡਿਊਟੀ ਤੋਂ ਕਿਸੇ ਗੱਲ ਤੋਂ ਕਿਸੇ ਪਾਸੋਂ ਨਹੀਂ ਭਜਦੇ ਭਾਦਪਨ ਦੀ ਨਿਆਂਇਕ ਬੇਇੱਜ਼ਤੀ ਜਾਂ ਨਿਆਂਇਕ ਮੁਲਾਜ਼ਮਾਂ ਦਾ ਧੱਕਾ ਨਹੀਂ ਬਰਦਾਸ਼ਤ ਕਰਾਂਗੇ ਇਹ ਗੱਲ ਕੀ ਹੋਈ ਗੱਲ ਇਹ ਹੋਈ ਹੈ ਕਿ ਉਹ ਕਹਿੰਦੇ ਤੁਸੀਂ ਡਿਊਟੀ ਟਾਈਮ 'ਤੇ ਕੰਮ ਕਰਦੇ ਨਹੀਂ ਤੁਹਾਡੇ ਮੁਲਾਜ਼ਮ ਦੇਖਦੇ ਨਹੀਂ ਸਾਡੇ ਪ੍ਰਧਾਨ ਨੇ ਬਕਾਇਦਾ ਲਿਸਟਾਂ ਤਿਆਰ ਕਰਦੀਆਂ ਉਹਨਾਂ ਕੱਲਾ-ਕੱਲਾ ਮੁਲਾਜ਼ਮ ਤੁਹਾਡੀ ਬੀਟ 'ਚ ਆ ਕੇ ਸਾਡੇ ਸਾਡੇ ਸੁਪਰਵਾਈਜ਼ਰ ਨਹੀਂ ਹਾਇਰ ਚੈੱਕ ਕਰ ਲੈ ਕੱਲਾ-ਕੱਲਾ ਬੰਦਾ ਚੈੱਕ ਕਰ ਲੈ ਭਾਵੇਂ ਇਹਦੇ ਬਾਬੂ ਵੀ ਚੈੱਕ ਚੈਕੋ ਆਪ ਕਰਦਾ ਨਹੀਂ ਆ ਜਾਂ ਕਰਦਾ ਵੀ ਤੁਹਾਡੇ ਮੁਲਾਜ਼ਮ ਪੂਰੇ ਸਹੀ ਹੁੰਦੇ ਆ ਕੰਮਾਂ ਦੇ ਪੂਰੇ ਬਰਾਬਰ ਹੁੰਦੇ ਆ ਪਰ ਫਿਰ ਵੀ ਸਾਡੇ ਤੇ ਨਹੀਂ ਆਇਆ ਯੂਰੋਪ ਆਇਆ ਕਿਸੇ ਨਾ ਕਿਸੇ ਦਾ ਨੌਕਰੀ ਰੋਕਦੇ ਜਾਂ ਦਬਾਇਆ ਜਾਂਦਾ ਦਬਾਅ ਪਾਇਆ ਜਾਂਦਾ ਤੇ ਉਹ ਸਾਡੀ ਮੁਲਾਜ਼ਮ ਯੂਨੀਅਨ ਨਹੀਂ ਬਰਦਾਸ਼ਤ ਕਰੇਗੀ ਆਪਾਂ ਭਾਈ ਇਹ ਦੱਸਣਾ ਚਾਹੁੰਦੇ ਕਿ ਆਪਾਂ ਸਭ ਤੋਂ ਪਹਿਲੇ ਤੇ ਇਹ ਪੁੱਛਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਇੱਕ ਸਫਾਈ ਸੇਵਕ ਮੁਲਾਜ਼ਮ ਦੀ ਕੋਈ ਇੱਜ਼ਤ ਨਹੀਂ ਦੀ ਕੋਈ ਰਿਸਪੈਕਟ ਨਹੀਂ ਦੀ ਜੇਕਰ ਆਪਾਂ ਸਾਰੇ ਪ੍ਰਸ਼ਾਸਨ ਨੂੰ ਸਾਰੇ ਅਫਸਰਾਂ ਨੂੰ ਸਰ ਕਹਿ ਕੇ ਬੁਲਾਉਂਦੇ ਸਾਨੂੰ ਤੂੰ ਕਹਿ ਕੇ ਬੁਲਾਇਆ ਜਾਂਦਾ ਵਾ ਕਾਲੀਆਂ ਪੇਡਾਂ ਗਲਤ ਸ਼ਬਦ ਲੈ ਕੇ ਨੂੰ ਯੂਜ਼ ਕਰਕੇ ਬੁਲਾਇਆ ਜਾਂਦਾ ਵਾ ਕੱਲ ਸਾਡੀ ਇੱਕ ਮੀਟਿੰਗ ਸੀ ਨਗਰ ਨਿਗਮ ਕਮਿਸ਼ਨਰ ਦੇ ਨਾਲ ਉਹਦੇ ਵਿੱਚ ਵੀ ਸਾਡਾ ਨੁਮਾਇੰਦਾ ਚੁਣਿਆ ਹੋਇਆ ਹੈ ਪ੍ਰਧਾਨ ਜੀ ਜੇ ਉਹਨੂੰ ਤੂੰ ਕਰਕੇ ਬੁਲਾਇਆ ਜਾਂਦਾ ਤੇ ਬਾਕੀ ਸੋਚੋ ਕਿ ਬਾਕੀ ਮੁਲਾਜ਼ਮਾਂ ਦਾ ਕੀ ਹਾਲ ਕੀਤਾ ਜਾਂਦਾ ਮੰਗ ਕਰਦੇ ਨੇ ਮੰਗ ਇਹੋ ਹੀ ਕਰਦੇ ਆ ਕਿ ਸਪਾਈ ਸੇਵਕ ਦੀ ਵੀ ਇੱਜ਼ਤ ਆ ਉਹਨਾਂ ਨੂੰ ਕੰਮ ਤੋਂ ਕੱਢੇ ਜਾਂਦੇ ਆ ਧਮਕੀਆਂ ਦਿੱਤੀਆਂ ਜਾਂਦੀਆਂ ਆ ਕਿ ਕਹਿੰਦੇ ਆ ਕਿ ਆਪਾਂ ਇਦਾਂ ਹੀ ਬੋਲਣਾ ਵਾ ਕਿ ਉਹ ਸਾਡੀ ਕੋਈ ਰਿਸਪੈਕਟ ਨਹੀਂ ਆ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ ਕੋਈ ਗੱਲ ਨਹੀਂ ਜੇ ਸਾਡੀ ਰਿਸਪੈਕਟ ਨਹੀਂ ਕਰਨੀ ਕੰਮ ਛੱਡਣ ਨੂੰ ਵੀ ਤਿਆਰ ਆਂ ਜੇ ਸਾਨੂੰ ਕੰਮ ਤੋਂ ਕੱਢਣ ਦਾ ਉਹ ਵੀ ਤਿਆਰ ਆ ਬਾਕੀ ਕੰਮ ਜਿਹੜਾ ਮੁਲਾਜ਼ਮ ਆ ਆਪਣਾ ਇਮਾਨਦਾਰੀ ਆਪਣੇ ਪੂਰੇ ਤਨ ਦੇ ਨਾਲ ਕਰਦਾ ਪਿਆ ਨਾ ਕੋਈ ਗਰਮੀ ਦੇਦਾ ਗਰਮੀ ਕਿੰਨੀ ਪੈ ਰਹੀ ਆ ਫਿਰ ਵੀ ਗਰਮੀ ਦੇ ਵਿੱਚ ਕੰਮ ਕਰਦਾ ਇੱਥੇ ਵੀ ਦੱਸਣਾ ਚਾਹਾਂਗਾ ਕਿ ਬਟਾਲਾ ਇੱਕ ਇਤਿਹਾਸਿਕ ਸ਼ਹਿਰ ਆ ਜਿੱਥੇ ਕਿ ਹਰ ਤਰ੍ਹਾਂ ਦੇ ਮੇਲੇ ਲੱਗਦੇ ਬਾਬਾ ਜੀ ਦਾ ਵਿਆਹ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਅਚਲ ਸਾਹਿਬ ਦਾ ਮੇਲਾ ਮਨਾਇਆ ਜਾਂਦਾ ਉਦੋਂ ਮੁਲਾਜ਼ਮ ਆਪਣਾ ਪੂਰਾ ਹੀ ਇਮਾਨਦਾਰੀ ਨਾਲ ਕੰਮ ਕਰਦੇ ਆ ਕਦੀ ਵੀ ਕਦੀ ਸ਼ਹਿਰ ਵਾਸੀ ਨੇ ਜਾਂ ਕਿਸੇ ਧਾਰਮਿਕ ਮੇਲੇ ਨੇ ਕਦੀ ਵੀ ਕਿਸੇ ਨੇ ਲਾਂਭਾ ਨਹੀਂ ਦਿੱਤਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ ਬਹੁਤ ਹੀ ਇਮਾਨਦਾਰ ਨਾਲ ਕੰਮ ਕੀਤਾ ਜਾਂਦਾ ਇਸ ਕਰਕੇ ਹਰ ਮੁਲਾਜ਼ਮ ਦੀ ਰਿਸਪੈਕਟ ਕੀਤੀ ਜਾਵੇ ਇਹਦਾ ਦਾ ਈਐਸਆਈ ਫੰਡ ਸਾਰੇ ਜਿਹੜੇ ਟੈਂਸਰ ਜਮ੍ਹਾਂ ਹੋਣ ਦਾ ਵਾਅਦਾ ਹੈ ਜੀ ਮੈਂ ਅਜੇ ਸੈਨ ਇੰਸਪੈਕਟਰ ਨਗਰ ਨਿਕਮ ਬਟਾਲਾ ਚ ਕੰਮ ਕਰ ਰਿਹਾ ਹਾਂ ਜੀ ਨੇ ਸਰ ਇਹ ਤਿਸਰੇ ਕੱਲ ਜਿਹੜੀ ਮਾਨਯੋਗ ਕਮਿਸ਼ਨ ਸਾਹਿਬੀਆਂ ਮੀਟਿੰਗ ਹੋਈ ਸਪਾਈ ਸੇਵਕੀ ਨਹੀਂ ਸੀ ਜਿਉਂ ਤੇ ਦੋ ਤਿੰਨ ਸਭ ਲੋਹਾ ਦਤਾ ਤਿੰਨ ਹਦਦਾਂ ਦਿੱਤੇ ਗਏ ਆਈ ਸਰ ਇੱਕ ਤਿਸਰੀ ਨਦਾ ਸੀ ਕਿ ਜਿਹੜਾ ਟੈਂਡਿੰਗ ਪ੍ਰੋਸੈਸ ਚੱਲ ਰਿਹਾ ਹੈ ਟੈਂਡਿੰਗ ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਜੀ ਇਹ ਪੰਜਾਬ ਗਵਰਨਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਸਰ ਇਹ ਇਕੱਲੇ ਬਟਾਲਾ ਚ ਨਹੀਂ ਸਰ ਸਾਰੇ ਪੰਜਾਬ ਚ ਚੱਲ ਰਿਹਾ ਔਰ ਸਰ ਇੱਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਗਰ ਸਪਾਈ ਸੇਵਕ ਇਹ ਚ ਆਪਾਂ ਜਿਹੜੇ ਆਲਰੇਡੀ ਸਪਾਈ ਸੇਵਕ ਕੰਮ ਕਰ ਰਹੇ ਨੇ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ ਸਾਰੇ ਸਪਾਈ ਸੇਵਕ ਐਜ਼ ਜਿਹੜੇ ਪਾਇੰਟ ਕੀਤੇ ਨੇ ਸੁਪਰਵਾਈਜ਼ਰ ਉਹ ਸਰ 144 ਸੁਪਰਵਾਈਜ਼ਰ ਉਹ ਵੀ ਸਰ ਪੰਜਾਬ ਗੌਰਮਤ ਦਾ ਡਿਸੀਜਨ ਹੈ ਜੀ ਉਹ ਵੀ ਜਿਹੜਾ ਪ੍ਰੈਸਕੋ ਤੋਂ ਬੰਦੇ ਪਾਇੰਟ ਕੀਤੇ ਨੇ ਉਹ ਪੰਜਾਬ ਗੌਰਮਤ ਨੇ ਸਾਰੇ ਬਟਾਲਾ ਦੇ ਮਲਬਾ ਕੱਲੇ ਬਟਾਲੀ ਤੇ ਨਹੀਂ ਜੀ ਸਾਰੇ ਕੰਪਟੈਂਸ ਉਹਨਾਂ ਨੇ ਦਿੱਤੇ ਆ ਜੀ ਉਹ ਐਜ ਸੁਪਰਵਾਈਜ਼ਰ ਕੰਮ ਕਰਨਗੇ ਜੀ ਔਰ ਤੀਜਾ ਸੀਗਾ ਸਰ ਕਿ ਸਾਡੀਆਂ ਟੀਮਾਂ ਸਰ ਜਿਹੜੀਆਂ ਚੱਲ ਕੇ ਆਉਤਾਰੀਆਂ ਨੇ ਜਾਂ ਸਾਡੀ ਜੀਐਫਸੀਡੀ ਦੀਆਂ ਆਰੀਆਂ ਸਵਚ ਸਵੇਕਨ ਦੀ ਟੀਮਾਂ ਵੀ ਆ ਰਹੀਆਂ ਨੇ ਉਹ ਚ ਕਮਿਸ਼ਨਾਂ ਦੇ ਹਦਦ ਕੀਤੀ ਜੀ ਆਪਣੇ ਜਿਹੜੇ ਜਿੰਨੇ ਵੀ ਸਵੈ ਸੇਵਕ ਨੇ ਆਪਣੀ ਡਿਊਟੀ ਤਾਂ ਨਹੀਂ ਕਰਉਂ ਜੀ 8 ਘੰਟੇ ਪ੍ਰੋਪਰ ਕਰਨ ਤਾਂ ਕਿ ਜਿਹੜੀ ਆਪਣੀ ਬਟਾਲੇ ਦੀ ਦੇਖਿਆ ਨੂੰ ਸੁਧਾਰਿਆ ਜਾ ਸਕੇ ਔਰ ਸਫਾਈ ਪੱਕੋ ਕਿ ਜੇ ਬਟਾਲੇ ਦੇ ਨਗਰਿਕ ਬਟਾਲਾ ਹੋ ਕੇ ਇਸ ਤਰ੍ਹਾਂ ਪਿੱਛੇ ਨਾ ਰਹਿ ਜੀ ਹਮੇਸ਼ਾ ਤਾਂ ਸਾਡਾ ਕਹਿਣਾ ਹੈ ਕਿ ਸਰ ਇਸ ਬਾਰੇ ਕਮਿਸ਼ਨਰ ਸਾਹਿਬ ਕਿਉਂਕਿ ਉਹ ਜੇ ਅਗਰ ਉਹਨਾਂ ਨੂੰ ਦੱਸਣਾ ਹੈ ਜਾਂ ਇਹ ਦੱਸਣਾ ਸ੍ਰੀ ਇਹ ਡਿਸੀਨ ਕਮਿਸ਼ਨਰ ਸਾਹਿਬ ਦਾ ਜੀ ਕਮਿਸ਼ਨਰ ਸਾਹਿਬ ਹੀ ਦੱਸ ਸਕਦੇ ਜੀ ਸਰ ਤਾਂ ਇਹ ਦੇਰ ਚੱਲੇਗੇ ਨਾ ਹਰਦਾ ਹਾਲਾ ਸਰ ਵੇਖੋ ਜੀ ਗੱਲ ਕਰਦੇ ਕਿਉਂਕਿ ਇਹਨਾਂ ਦਾ ਕੋਈ ਪਹਿਲਾਂ ਕੋਈ ਮੈਮੋਰੰਡਮ ਸਰ ਨਹੀਂ ਦਿੱਤਾ ਗਿਆ इस बारे यूनियन दस सकती जी इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज